ਨਾਮ ਹੈ ਜੀ ਰਜਤ ਕੁਮਾਰ ਆਰਕੇ ਜੰਨਾ ਸਟੋਰ ਚ ਗਾਵਾਂ ਰੋੜੇ ਨਾਲਾ ਅੱਜ ਮੀਂਹ ਪੈਣ ਕਰਕੇ ਸਰ ਮੇਰੀ ਦੁਕਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਪ੍ਰਸ਼ਾਸਨ ਨੂੰ ਅੱਗੇ ਵੀ ਬੜੀ ਆਰੀ ਬੇਨਤੀ ਕੀਤੀ ਆ ਵੀ ਸਾਡੇ ਰੋੜ ਦੀਆਂ ਨਾਲੀਆਂ ਜਿਹੜੀਆਂ ਉਹ ਸਾਫ਼ ਕੀਤੀਆਂ ਜਾਣ ਜੇ ਸੀਵਰੇਜ ਪਾਉਣੇ ਤੇ ਸੀਵਰੇਜ ਪਾ ਦਿੱਤੇ ਜਾਣ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ ਸਾਡੇ ਲਾਗੇ-ਚਾਕੇ 4 ਤੋਂ 5 ਦੁਕਾਨਾਂ ਨੇ ਸਾਰੀਆਂ 'ਚ ਪਾਣੀ ਆਇਆ ਸਭ 'ਤੇ ਪਾਣੀ ਆਇਆ ਸਾਡਾ 20-25 ਹਜ਼ਾਰ ਦਾ ਨੁਕਸਾਨ ਹੈ ਲਾਗੇ ਵੀ 20-25 ਹਜ਼ਾਰ ਰੁਪਏ ਦਾ ਨੁਕਸਾਨ ਆਊਗਾ ਇਹੋ ਜੇ ਪ੍ਰਸ਼ਾਸਨ ਸਾਡੀ ਗੱਲ ਨੂੰ ਸੁਣਦਾ ਸਾਡੀ ਬੇਨਤੀ ਨੂੰ ਸੁਣਦਾ ਤੇ ਅੱਜ ਸਾਡੀਆਂ ਦੁਕਾਨਾਂ ਦਾ ਨੁਕਸਾਨ ਨਾ ਹੁੰਦਾ ਕਿੰਨਾ ਕਮੀ ਪਿਆ ਹੋਰ ਕਿੰਨਾ ਨੁਕਸਾਨ ਸਰ 5 ਮਿੰਟ ਦੇ ਵਿੱਚ ਵਿੱਚ ਮੇਰੀ ਸਾਰੀ ਦੁਕਾਨ ਭਰ ਚੁੱਕੀ ਹੈ ਜੀ ਇੰਨੀ ਭਰ ਚੁੱਕੀ ਮੇਰਾ ਸਾਰਾ ਸਟਾਰ ਤੁਸੀਂ ਦੇਖ ਸਕਦੇ ਹੋ ਬਾਲਟੀਆਂ ਸਾਡੇ ਕੋਲ ਨੇ ਅਸੀਂ ਸਾਰਾ ਸਟਾਫ ਲੱਗੇ ਪਾਣੀ ਕੱਢਣ ਤੇ ਸਾਨੂੰ 2 ਘੰਟੇ ਹੋ ਗਏ ਨੇ ਸਾਡੀ ਦੁਕਾਨ ਤੋਂ ਲੈ ਕੇ ਤੱਕ ਪਾਣੀ ਨਹੀਂ ਨਿਕਲਿਆ ਤੇ ਖੁਦ ਹਿਸਾਬ ਲਾਓ ਵੀ ਕਿੰਨਾ ਪਾਣੀ ਆਇਆ ਹੋਊਗਾ ਤੇ ਬੇਨਤੀ ਆ ਵੀ ਸਰ ਇੱਕ ਵਾਰੀ ਪ੍ਰਸ਼ਾਸਨ ਖੋਦਤਾ ਆ ਕੇ ਚੈੱਕ ਕਰੇ ਸਾਡੀ ਰੋਡ ਨੂੰ ਸਾਡੇ ਦੁਕਾਨਾਂ ਨੂੰ ਵੀ ਕਿੰਨਾ ਬੁਰਾ ਹਾਲ ਹੈ ਸਰ بارش ਹੋਈ ਆ ਆਪਾਂ ਨਾ ਪੰਜ-ਛਾ ਟਰਾਣੀਆਂ ਲਿਆਂਦੀਆਂ ਜਾਂਦੀਆਂ ਨੇ ਮਤਲਬ 10 ਲੱਖ ਦਾ ਮਾਲ ਆ ਤੇ ਇਹਦੇ ਵਿੱਚ ਇੱਕਦਮ بارش ਹੋ ਗਈ ਸ਼ੁਰੂ ਇਸ ਜਾਨੀ ਦਾ ਬਹੁਤ ਜਿਆਦਾ ਨੁਕਸਾਨ ਹੋਇਆ 5-6 ਲੱਖ ਦਾ ਬਾਕੀ ਆ ਵੇਲੋ ਰੋੜੀ ਕਿੰਨੀ ਆ ਇਕੱਠੀ ਕਰਨ ਦੇ ਆ ਇੱਥੇ ਸੁੱਕਣ ਲਈ ਪਾਈ ਸੀ ਇੱਥੇ ਹਾਂਜੀ ਹਾਂਜੀ ਸੁੱਕਣ ਦੇ ਲਈ ਪਾਈ ਸੀ ਚਲੋ ਸੁੱਕ ਜੇ ਤੇ ਫਿਰ ਦਾ ਆਪਾਂ ਕੋਈ ਸੇਲ ਕਰ ਦਈਏ ਅੱਜ ਕਰਕੇ ਬਹੁਤ ਵੱਡਾ ਨੁਕਸਾਨ ਆ ਮੰਡੀ ਜੋਰ ਕਿੰਨਾ ਕ ਨੁਕਸਾਨ ਹੋਇਆ ਮੁਕੀ ਦਾ ਮੰਡੀ ਤੇ ਤਕਰੀਬਨ ਉਧਰ ਦੇ ਦੂਸਰੇ ਦੁਕਾਨਾਂ ਨੇ ਵੀ ਪਾਈ ਆ ਉਧਰ ਵੀ ਮਤਲਬ ਬਹੁਤ ਨੁਕਸਾਨ ਹੋਣਾ ਦਾ ਉਹ ਵੀ 200 ਕ ਬੰਦੇ ਜਿਹੜੀ ਉਹ ਮਤਲਬ ਖਰਾਬ ਹੋ ਗਈ ਹੈ ਤੇ ਤੁਹਾਨੂੰ ਪਤਾ ਵੀ ਰੱਬ ਕੇ ਕੀ ਜੋਰ ਆ ਉਹਦੀ ਮਰਜ਼ੀ ਆ ਰੇਟ ਕਿੰਨਾ ਕਿ ਮਿਲ ਰਿਹਾ ਮੱਕੀ ਦਾ ਅੱਜਕੱਲ ਰੇਟ ਇਹੋ ਜੀ ਸਰ 2200 ਠੀਕ ਉਹਦਾ ਵੀ ਥਾਂ ਤਾਂ ਆ ਜਾਣਾ ਇਹਨਾਂ ਦੀ ਮਿਲ ਰਿਹਾ ਰੇਟ ਨਾਮ ਹੈ ਜੀ ਰਜਤ ਕੁਮਾਰ ਹਾਰਕੇ ਜੰਨਾ ਸਟੋਰ ਚ ਨਾਵਾ ਰੋੜੀ ਨਾਲਾ ਅੱਜ ਮੀਂਹ ਪੈਣ ਕਰਕੇ ਸਰ ਮੇਰੀ ਦੁਕਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਪ੍ਰਸ਼ਾਸਨ ਨੂੰ ਅੱਗੇ ਵੀ ਬੜੀ ਵਾਰੀ ਬੇਨਤੀ ਕੀਤੀ ਆ ਵੀ ਸਾਡੇ ਰੋੜ ਦੀਆਂ ਨਾਲੀਆਂ ਜਿਹੜੀਆਂ ਉਹ ਸਾਫ਼ ਕੀਤੀਆਂ ਜਾਣ ਜੇ ਸੀਵਰੇਜ ਪਾਉਣੇ ਤੇ ਸੀਵਰੇਜ ਪਾ ਦਿੱਤੇ ਜਾਣ ਬਹੁਤ ਜਿਆਦਾ ਬੁਰਾ ਹਾਲ ਹੈ ਜੀ ਸਾਡੇ ਲਾਗੇ-ਚਾਕੇ ਚਾਰ ਤੋਂ ਪੰਜ ਦੁਕਾਨਾਂ ਨੇ ਸਾਰੀਆਂ 'ਚ ਪਾਣੀ ਆਇਆ ਸਭ 'ਚ ਪਾਣੀ ਆਇਆ ਸਾਡਾ 20-25 ਹਜ਼ਾਰ ਦਾ ਨੁਕਸਾਨ ਲੱਗੇ ਵੀ 20-25 ਹਜ਼ਾਰ ਰੁਪਏ ਦਾ ਨੁਕਸਾਨ ਹੋਇਆਊਗਾ ਇਹੋ ਜੇ ਪ੍ਰਸ਼ਾਸਨ ਸਾਡੀ ਗੱਲ ਨੂੰ ਸੁਣਦਾ ਸਾਡੀ ਬੇਨਤੀ ਨੂੰ ਸੁਣਦਾ ਤੇ ਅੱਜ ਸਾਡੀਆਂ ਦੁਕਾਨਾਂ ਦਾ ਨੁਕਸਾਨ ਨਾ ਹੁੰਦਾ ਕਿੰਨਾ ਕਮੀ ਪਿਆ ਹੋਰ ਕਿੰਨਾ ਨੁਕਸਾਨ ਸਰ 5 ਮਿੰਟ ਦੇ ਵਿੱਚ ਵਿੱਚ ਮੇਰੀ ਸਾਰੀ ਦੁਕਾਨ ਭਰ ਚੁੱਕੀ ਹੈ ਜੀ ਇੰਨੀ ਘਰ ਚੁੱਕੀ ਮੇਰਾ ਸਾਰਾ ਸਟਾਫ ਤੁਸੀਂ ਦੇਖ ਸਕਦੇ ਹੋ ਬਾਲਟੀਆਂ ਸਾਡੇ ਕੋਲ ਨੇ ਅਸੀਂ ਸਾਰਾ ਸਟਾਫ ਲੱਗੇ ਪਾਣੀ ਕੱਢਣ ਤੇ ਸਾਨੂੰ 2 ਘੰਟੇ ਹੋ ਗਏ ਨੇ ਸਾਡੀ ਦੁਕਾਨ ਤੋਂ ਲੈ ਕੇ ਤੱਕ ਪਾਣੀ ਨਹੀਂ ਨਿਕਲਿਆ ਤੇ ਖੁਦ ਹਿਸਾਬ ਲਾਓ ਵੀ ਕਿੰਨਾ ਪਾਣੀ ਆਇਆ ਹੋਊਗਾ ਤੇ ਬੇਨਤੀ ਹੈ ਵੀ ਸਰ ਇੱਕ ਵਾਰੀ ਪ੍ਰਸ਼ਾਸਨ ਖੁਦ ਆ ਕੇ ਚੈੱਕ ਕਰੇ ਸਾਡੀ ਰੋਡ ਨੂੰ ਸਾਡੇ ਦੁਕਾਨਾਂ ਨੂੰ ਵੀ ਕਿੰਨਾ ਬੁਰਾ ਹਾਲ ਹੈ ਪਰ بارش ਹੋਈ ਆ ਆਪਾਂ ਨਾ ਪੰਜ ਚਾਰ ਟਰਾਲੀਆਂ ਲੈ ਆਂਦੀਆਂ ਜਾਣੀ ਕਿ ਮਤਲਬ 10 ਕ ਲੱਖ ਦਾ ਮਾਲ ਆ ਕਿ ਇਹਦੇ ਵਿੱਚ ਇੱਕ ਦਮ بارش ਹੋ ਗਈ ਸ਼ੁਰੂ ਕਿੰਨੇ ਜਾਨੇ ਕਿ ਬਹੁਤ ਜਦਾ ਨੁਕਸਾਨ ਹੋਇਆ 5-6 ਲੱਖ ਦਾ ਬਾਕੀ ਆ ਵੇਲੋ ਰੋੜੀ ਕਿ ਨਹੀਂ ਆ ਇਕੱਠੀ ਕਰਨ ਲਏ ਆ ਇੱਥੇ ਸੁੱਕਣ ਲਈ ਪਾਈ ਸੀ ਇੱਥੇ ਜੀ ਹਾਂ ਜੀ ਜੀ ਸੁੱਕਣ ਦੇ ਲਈ ਪਾਈ ਸੀ ਜਦੋਂ ਸੁੱਕ ਜੇ ਤੇ ਫਿਰ ਦਾ ਆਪਾਂ ਕੋਈ ਥੀਲ ਕਰ ਦਈਏ ਅੱਗੇ ਕਰਕੇ ਬਹੁਤ ਵੱਡਾ ਨੁਕਸਾਨ ਹੈ ਮੰਡੀ ਜੋਰ ਕਿੰਨਾ ਕ ਨੁਕਸਾਨ ਹੋਇਆ ਮੁਕੀਆ ਮੰਡੀ ਦੇ ਤਕਰੀਬਨ ਉਧਰ ਦੇ ਦੂਸਰੇ ਦੁਕਾਨਦਾਰ ਨੇ ਵੀ ਪਾਈ ਆ ਉਧਰ ਵੀ ਮਤਲਬ ਬਹੁਤ ਨੁਕਸਾਨ ਹੋਣਾ ਦਾ ਉਹ ਵੀ 200 ਕ ਪੁੰਡਾ ਜਿਹੜੀ ਉਹ ਵੀ ਬਹੁਤ ਖਰਾਬ ਹੋ ਗਈ ਹੈ ਤੇ ਤੁਹਾਨੂੰ ਪਤਾ ਵੀ ਉਹ ਰੱਬ ਦੇ ਕੀ ਜੋਰ ਆ ਉਹਦੀ ਮਰਜ਼ੀ ਆ ਰੇਟ ਕਿੰਨਾ ਕੁ ਮਿਲ ਰਿਹਾ ਮੱਕੀ ਦਾ ਅੱਜਕੱਲ ਰੇਟ ਇਹੋ ਜੀ ਸਰ 2200 ਠੀਕ ਕੋਦਾਵੀ ਥਾਂ ਤਾਂ ਆ ਜਾਣਾ ਇਲਾਕੇ ਮਿਲ ਰਿਹਾ ਰੇਟ